ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਆਹ ਦੇਖੋ ਬੰਦੇ ਦੇ ਕੰਮ। ਆਪਣੇ ਆਪ ਨੂੰ ਉਹ ਬੰਦੇ ਕਹਾ ਰਹੇ ਹਾਂ, ਕਹਾਉਣੇ ਆ, ਪਰ ਆਹ ਦਰਖਤਾਂ ਦਾ ਦੇਖੋ ਕੀ ਹਾਲ ਕੀਤਾ ਬੰਦੇ ਨੇ। ਅੱਗ ਲਾ ਕੇ ਸਾਰੇ ਫੂਕ ਤੇ। ਬੰਦੇ ਨੂੰ ਤਰਸ ਕਿਉਂ ਨਹੀਂ ਆਉਂਦਾ ਇਹਨਾਂ ਤੇ, ਵੀ ਇਹਨਾਂ ਦੇ ਵਿੱਚ ਵੀ ਜਾਨ ਆ? ਕਿਉਂ ਤਰਸ ਨਹੀਂ ਆਉਂਦਾ ਬੰਦੇ ਨੂੰ? ਆਹ ਹਜੇ ਵੀ ਅੱਗ ਲੱਗੀ ਪਈ ਆ। ਆਹ ਇੱਕ ਟਾਹਲੀ ਆ, ਆਹ ਟਾਹਲੀ ਨੂੰ ਹਜੇ ਵੀ ਅੱਗ ਲੱਗੀ ਪਈ ਆ। ਦੇਖੋ ਕਿੰਨਾ ਬੁਰਾ ਹਾਲ ਕੀਤਾ ਦਰਖਤਾਂ ਦਾ, ਵੱਡੇ ਵੱਡੇ ਦਰਖਤ। ਇੱਧਰ ਦੇਖ ਲਓ, ਇੱਕ ਪਾਸੇ ਨਹੀਂ, ਦੋਨੇ ਪਾਸੇ ਕਿਵੇਂ ਸੁਕਾਏ ਆ। ਕਿੰਨਾ ਬੁਰਾ ਹਾਲ ਕੀਤਾ ਇਹਨਾਂ ਦਾ। ਆਪਾਂ ਬੰਦੇ ਕਹਾਉਣੇ ਆ ਆਪਦੇ ਆਪ ਨੂੰ, ਪਰ ਬੰਦਾ ਵੀ ਪ੍ਰਕਿਰਤੀ ਨਾਲ ਹੀ ਆ ਨਾ। ਕਿਉਂ ਬੰਦਿਆਂ ਨੂੰ ਤਰਸ ਨਹੀਂ ਆਉਂਦਾ ਇਹ ਚੀਜ਼ਾਂ ਤੇ? ਸਮਝ ਨਹੀਂ ਆਉਂਦੀ ਮੈਨੂੰ ਤਾਂ। ਸਾਰੇ ਪਾਸੇ ਦੇਖੋ ਕਿੰਨੇ ਸਾਰੇ ਦਰਖਤ ਫੂਕੇ ਪਏ ਨੇ। ਲੈ, ਉਹ ਕਿੱਡਾ ਵੱਡਾ ਦਰਖਤ ਆ। ਕੀ ਕਹੀਏ ਬੰਦਿਆਂ ਨੂੰ, ਇਹਨਾਂ ਨੂੰ ਕੀ ਕਹੀਏ? ਬਹੁਤ ਵੀਰ ਰੀਲਾਂ ਪਾ ਕੇ ਫਿੱਟ ਲਾਹਨਤਾਂ ਦਿੰਦੇ ਨੇ ਬੰਦੇ ਨੂੰ, ਪਰ ਬੰਦਾ ਨਹੀਂ ਸਮਝਦਾ। ਵਾਹਿਗੁਰੂ ਜੀ ਕਾ ਖਾਲਸਾ। ਜਦੋਂ ਆਪਦੇ ਤੇ ਪੈਂਦੀ ਆ ਬੰਦੇ ਦੇ ਨਾ, ਜਦੋਂ ਆਪਦੇ ਤੇ ਪੈਂਦੀ ਆ, ਫੇਰ ਬੰਦਾ ਪਿੱਟਦਾ, ਫੇਰ ਉਹ ਰੱਬ ਨੂੰ ਯਾਦ ਕਰਦਾ। ਪਰ ਆ ਜਦੋਂ ਦਰਖਤਾਂ ਨੂੰ ਫੂਕਦਾ ਨਾ, ਉਦੋਂ ਰੱਬ ਨਹੀਂ ਯਾਦ ਆਉਂਦਾ ਬੰਦੇ ਦੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।